ਹਾਂਜੀ, ਲਓ ਜੀ, ਦਿਨ ਹੋ ਗਿਆ ਦੂਸਰਾ ਤੇ ਆਪਾਂ ਨਵਾਂ ਵਲੌਗ ਸ਼ੁਰੂ ਕਰ ਦਿੱਤਾ ਹੈ। ਨਵਾਂ ਵਲੌਗ ਉਸੇ ਮੂੰਹ ਨਾਲ, ਉਸੇ ਕੱਪੜਿਆਂ ਨਾਲ ਹਨਾ, ਸਿਰਫ ਆਪਾਂ ਇੱਕ ਸ਼ਾਲ ਚੇਂਜ ਕੀਤਾ। ਤੇ ਸਾਡੇ ਟੋਲੇ ਨੇ ਅੱਜ ਫੇਰ ਕਿਸੇ ਨੂੰ ਖੜਾ ਲਿਆ ਮੈਨੂੰ ਲੱਗਦਾ। ਹੁਣ ਸਾਡਾ ਇਹੀ ਕੰਮ ਹੈ। ਆਹ ਦੇਖੋ, ਆਹ ਦੇਖੋ ਜੀ, ਤੇ ਹਾਰੇ ਦੋਨੇ ਖੜਦੇ ਨੇ, ਕਦੀ ਗਮਲੇ ਲੈਣ, ਕਦੀ ਫੁੱਲਾਂ ਵਾਲਾ, ਕਦੀ ਕੋਈ ਆ ਜਾਂਦਾ ਹੈ। ਹੁਣ ਪਸੰਦ ਨਹੀਂ ਆਇਆ?
ਵੱਡਾ ਵਾਲਾ ਦੀਦੀ।
ਨਹੀਂ, ਮਿੱਟੀ ਲੱਗ ਕੇ ਹੋ ਜਾਣਾ ਸਹੀ। ਮਿੱਟੀ ਅੱਜ ਭੱਠੇ ਤੇ ਜਾਂਦੇ ਆ।
ਪਤਾ ਕੀ ਹੈ ਭੈਣ ਜੀ, ਤੌੜੀ ਵੀ ਤਾਂ ਪਊਗੀ।
ਇਹਦਾ ਕੀ ਕਰਨਾ?
ਇਹਦੇ ਵਿੱਚ ਦਾਲ ਦੀਦੀ।
ਅੱਛਾ, ਸੋਨੂੰ ਬਣਾਇਆ ਕਰੂ ਹਾਂਡੀਆਂ, ਹੁਣ ਪਕਾਇਆ ਕਰੂ।
ਪਤਾ ਹੁਣ ਤਾਂ ਡਾਕਟਰ ਵੀ ਕਹਿੰਦੇ ਨੇ ਜੀ ਇਹ।
ਆਹ ਤਿੜਕਿਆ ਹੋਇਆ ਥੋੜਾ ਹੋਰ ਦੇਖ ਲਓ ਪੀਸ।
ਹਾਂ, ਪਰ ਉਹਨੂੰ ਚੁੱਲ੍ਹੇ ਤੇ ਕੰਮ ਕਰੂ, ਗੈਸ ਤੇ ਤਾਂ ਨਹੀਂ ਕੰਮ ਕਰਦਾ ਇਹ।
ਨਾ ਜੀ,
ਤੇ ਚੁੱਲ੍ਹੇ ਵਾਸਤੇ ਲਿਆ ਰਹੀ ਆ, ਉਹ ਤਾਂ ਬਹੁਤ ਵੱਡਾ, ਉਹਦੇ ਫਿਰ ਦਾ ਕੀ ਕਰਨਾ?
ਹੋਰ
ਹਾਰੇ।
ਭਾਰਾ
ਮਿੱਟੀ ਦਾ ਬਣਾ ਲੈਨੇ ਆ ਹਾਰਾ।
ਹਾਰਾ ਹੁੰਦਾ ਛੋਟੀ ਹਾਰੀ ਲਾਉਂਦੇ
ਮਿੱਟੀ ਦਾ ਨਹੀਂ ਬਣਨਾ ਹੈਗਾ, ਇੰਨਾ
ਮਿੱਟੀ ਦਾ ਬਣ ਜਾਂਦਾ ਹੈ।
ਹੈ ਭੈਣ ਜੀ।
ਟਾਈਮ ਕਿਹਦੇ ਕੋਲ ਆ
ਬਣ ਜਾਣਾ ਮਿੱਟੀ ਦਾ ਤਾਂ।
ਮਿੱਟੀ ਦਾ ਬਣਦਾ ਹੈ, ਦੇਖ।
ਨਹੀਂ ਜੀ, ਉਹ ਗੱਲ ਨਹੀਂ ਬਣਨੀ ਮਿੱਟੀਆਂ ਚ ਹੁਣ।
ਸੋਨੂੰ? ਪਰ ਉਹ ਹੈ ਨਾ ਕਿ ਸਵਾਹ ਸੂਹ ਦਾ ਬੜਾ ਸਾਫ ਸੁਥਰਾ ਕੰਮ ਰਿਹਾ ਕਰੂਗਾ।
ਯਾਰ ਅਮਨ, ਬਹੁਤ ਵੱਡਾ, ਦੇਖ ਕਿੱਡਾ।
ਪਤਾ ਕੀ ਹੈ ਦੀਦੀ, ਇਹ ਚੀਜ਼ ਐਵੇਂ ਆ ਜਿਵੇਂ ਹੁਣ ਇਹਦੇ ਵਿੱਚ ਵੀ ਇਹ ਤਾਂ ਧੋਣਾ ਹੋਵੇ ਧੋ ਵੀ ਦੇਵਾਂਗੇ ਆਪਾਂ, ਮਿੱਟੀ ਦਾ ਧੋ ਵੀ ਨਹੀਂ ਸਕਦੇ।
ਹਾਂ, ਮਿੱਟੀ ਧੋ ਨਹੀਂ ਸਕਦੇ।
ਐਡਾ ਵੱਡਾ ਨਹੀਂ ਭੈਣ ਜੀ।
ਹੋਵੇ ਨਾ।
ਚੱਲ ਕੋਈ ਨਹੀਂ, ਛੋਟਾ ਲਿਆ ਦੂੰਗਾ,
ਮੈਨੂੰ ਛੋਟਾ ਲਿਆ।
ਹਾਂ, ਸਾਈਜ਼ ਮੀਡੀਅਮ ਲਿਆ ਦਿਓ।
ਕੋਈ ਗੱਲ।
ਹੋਰ ਆਹ
ਦੀਦੀ, ਇਹ ਤਾਂ ਠੀਕ ਆ, ਇਹ ਤਾਂ
ਆਹ ਤਾਂ ਠੀਕ
ਹਾਰੀ ਤਾਂ ਠੀਕ ਆ, ਹਾਂਡੀ ਜਾਈ, ਹਾਂਡੀ ਕਹਿੰਦੇ ਇਹਨੂੰ, ਕੀ ਕਹਿੰਦੇ ਨੇ ਹੈ?
ਦਾਲ ਰੱਖਣ ਵਾਸਤੇ। ਹਾਂਜੀ।
ਇਹਦੇ ਉੱਪਰ ਚੱਕਣੀ।
ਦਾਲ ਬਣਾਓ, ਸਾਗ ਬਣਾਓ, ਫਿਰ ਵੇਖਿਓ ਨਾ।
ਹਾਂ, ਦਾਲ ਮੱਖਣੀ ਤਾਂ ਬਣਾਉਣੀ, ਮੱਖਣੀ ਤਾਂ ਪਾਉਣੀ ਨਹੀਂ ਕਹਿੰਦੇ, ਦਾਲ ਮੱਖਣੀ ਬਣਾਉਣੀ ਇਹ ਚ ਬਣਾ।
ਹੈ ਜੀ,
ਮੈਨੂੰ ਛੋਟਾ ਦੇ ਦਿਓ ਕੱਲ ਨੂੰ।
ਵੀਰੇ ਤਾਂ ਕੱਲ ਨੂੰ ਹੀ ਆ ਜਾਊਗਾ।
ਇੱਕ ਦੋ ਦਿਨਾਂ ਨੂੰ ਆਉਂਗਾ ਜੀ, ਪਤਾ ਹੁਣ 2 ਦਿਨ ਹੋ ਗਏ ਲਗਾਤਾਰ।
ਚੱਲ ਕੋਈ ਗੱਲ ਨਹੀਂ, ਇੱਕ ਦੋ ਦਿਨਾਂ, ਹਜੇ ਤਾਂ ਸਾਡਾ ਵੀ ਬੜਾ ਕੰਮ ਪਿਆ।
ਹਾਂ,
ਕੋਈ ਨਹੀਂ।
ਵੀਰੇ, ਇਹ ਤਾਂ ਛੋਟਾ ਗਾ।
ਨਹੀਂ ਜੀ, ਵਿੱਚ ਨਹੀਂ ਦੇਖਦਾ
ਆ ਦੇਖੋ, ਬਿੱਲ ਪੈਂਦੀ ਆ।
ਇਹ।
ਕੋਈ ਹੋਰ ਦੇ ਦੋ ਮਾੜਾ ਜਿਹਾ ਦੇਖ ਕੇ।
ਸਿਆਣੇ ਬੰਦੇ ਦਾ ਆਹ ਸਾਥ ਹੁੰਦਾ ਵੇਲਾ। ਆਈ ਤੇ ਲੈ ਕੇ ਅੰਦਰ ਚਲ ਜਾਣਾ ਇਹਨੂੰ। ਲਓ, ਇਹ ਚ ਵਿਰਲ ਤਾਂ ਇਹ ਚ ਵੀ ਪੈਂਦੀ ਹੈ।
ਹਾਂ, ਛੋਟੇ ਨੇ ਵੀ।
ਇਹ ਪਤਾ ਜੀ ਕੀ ਹੈ, ਇੰਨੀ ਤਾਂ ਪਊਗੀ ਇਹਨਾਂ ਨੂੰ, ਜਦੋਂ ਹੱਥ ਤੇ ਚੱਕਦੇ ਆ ਵੱਢ ਕੇ ਵੱਟ ਪੈ ਜਾਂਦਾ ਇਹਨੂੰ ਮਾੜਾ ਮੋਟਾ।
ਚਲ ਇੰਨਾ ਕੁ ਤਾਂ ਹਾਏ ਫਿਰ। ਹਾਂ, ਲਓ ਜੀ, ਹਾਰੇ ਕਹਿੰਦੇ ਜ਼ਿਆਦਾ ਵੱਡੇ ਆ।
ਠੀਕ ਹੈ।
ਆਹ ਸੀ ਇੱਧਰ ਤੇ
ਨਹੀਂ ਤਾਂ ਛੋਟਾ ਲਿਆ ਦੋ, ਤਾਂ ਬਹੁਤ ਵੱਡਾ।
ਹਾਏ ਹਾਏ, ਉਹ ਮਿੱਲੀ ਮੰਗੀ।
ਛੋਟਾ ਲਿਆ ਦੂੰਗਾ ਜੀ ਉਹ।
ਹਾਏ ਕੁੱਤਾ ਉਹ
ਬਿੱਲੀ ਕੱਲ ਵੀ ਮਰੀ ਆ।
ਕੁੱਤਾ ਗਾ।
ਬਸ ਇਹ ਬਾਹਲਾ ਟਾਈਮ ਨਹੀਂ ਕੱਢਦਾ ਇੱਥੇ ਰੋਡ ਤੇ ਤਾਂ। ਕੱਲ ਬਿੱਲੀ ਮਰ ਗਈ ਇੱਕ।
ਕਿੰਨੇ ਦਾ ਇਹ?
130 ਦਾ ਹੈ, ਦਾਣੇ ਦਾ ਭਰਪੂਰ
130 ਦਾ। ਫਿਰ ਹਾਰੇ ਦੋ ਲਿਆਓਗੇ ਕਿ ਇੱਕੋ ਹੀ?
ਕੋਈ ਹੁੰਦਾ
ਇੱਕ ਬੜਾ, ਦੋ ਹੱਦ ਹੋ ਗਈ ਤੇਰੇ ਵਾਲੀ, ਦੋ ਕੀ ਕਰਨੇ ਨੇ?
ਇੱਕ ਬੜਾ ਹੈ ਨਾ। ਹਾਂ, ਹੋਰ ਫਿਰ ਸੋਨੂੰ ਫਿਰ ਉਹੀ ਠੀਕ ਸੀ।
ਬਹੁਤ।
ਉਰੇ ਸਾਂਝੇ ਖਾਤੇ ਧਰ ਲਾਂਗੇ, ਇੱਥੇ ਸਾਂਝੇ ਥਾਂ ਧਰ ਲਾਂਗੇ।
ਹਾਂ, ਇੱਥੇ ਰਿੱਝ ਨਹੀਂ
ਹੋਰ
ਹਾਂ, ਵਾਰੀ ਵਾਰੀ ਬਣਾ ਲਿਓ ਜੀ।
ਕਰਦੇ, ਬਾਅਦ ਚ ਕੋਈ ਜ਼ਹਿਰ ਪਾ ਜਾ ਕਰੂਗਾ।
ਹੋਰ
ਖੁੱਲੇ ਦਿਓ ਭਾਈ।
ਸਾਨੂੰ ਤਾਂ ਅੱਗੇ ਦੁਨੀਆ ਬਹੁਤ ਮਾਰਨ ਨੂੰ ਫਿਰਦੀ ਹੈ ਨੀ ਸ਼ਹਿਰ।
ਪੈਸੇ ਆ ਗਏ, ਲਿਆ।
ਹਾਂ, ਨਹੀਂ ਕੋਈ ਕੌਣ
ਰਾਤ ਜ਼ਹਿਰ ਪਾ ਦਿਆ ਕਰੂਗਾ।
ਅਵਤਾਰ ਕੋ ਪੁੱਛ ਕੇ ਆ ਕੇ ਮੈਂ ਕਿਹਾ।
ਵਾਅਦਾ ਕਰੂਗਾ?
100 ਰੁਪਿਆ।
ਆਹੋ, ਪੁੱਛ ਕੇ ਆ।
130 ਦਿਓ ਜੀ।
100 ਠੀਕ ਆ ਵੀਰੇ।
ਨਹੀਂ ਜੀ, ਸਵੇਰੇ ਸਵੇਰੇ ਬੋਣੀ ਦਾ ਟਾਈਮ ਹੈ, ਤੁਹਾਡੇ ਸਰਦਾਰਾਂ ਦੀ ਬੋਣੀ ਕਰਨ ਲੱਗਾ ਜੀ ਮੈਂ ਤਾਂ।
ਓਹੋ, ਚਲੋ ਕਰਾਓ ਫਿਰ ਬੋਣੀ।
ਹਾਰਾ ਮੈਨੂੰ ਛੋਟਾ ਲਿਆ ਕੇ ਦੇ ਦਿਓ, ਨਹੀਂ ਤਾਂ ਫਿਰ ਮੈਨੂੰ ਮਿੱਟੀ
ਲਿਆ ਦੂੰਗਾ ਜੀ।
ਖੁੱਲੀ ਲੈ ਕੇ ਆਵਾਂ ਕਿ
ਦਾ ਬਣਵਾਉਣਾ ਪੈਣਾ।
ਨਾ ਨਾ, ਲਿਆ ਦੂੰਗਾ ਮੈਂ
ਵੀਰੇ ਤੋਂ ਪੈਸੇ ਲੈ ਕੇ ਆਵਾਂ?
ਹਾਂ, ਜੇ ਖੁੱਲੇ ਆ ਕਹਿੰਦੇ, ਖੁੱਲੇ ਦੇ ਦੇਣੇ ਉਹਨਾਂ ਨੇ 100 ਰੁਪਿਆ।
5-7 ਦਿਨਾਂ ਚ ਜਾਂ ਆਊਂਗਾ ਜੀ।
5-7 ਦਿਨਾਂ ਚ?
ਹੋਰ ਫਿਰ ਬਹੁਤ
5-4 ਦਿਨ ਤਾਂ ਲੱਗ ਜਾਣਗੇ ਜੀ। ਪਤਾ ਹੁਣ ਮੈਂ ਦੋ ਵਾਰੀ ਤਾਂ ਆ ਗਿਆ ਇੱਥੇ।
ਕੱਲ ਵਿਚਾਰੇ ਆਏ ਸੀ, ਕੱਲ ਆਏ ਸੀ, ਕਹਿੰਦੇ ਮੈਂ ਪਰਸੋਂ।
ਅੱਛਾ, ਕੱਲ ਇਹੀ ਆਏ ਹਨ, ਮੈਂ ਕਿ ਦੂਜੇ ਆਏ ਨੇ।
ਹਾਂ।
ਕੱਲ ਕੱਲ ਆ ਕੇ ਗਿਆ, ਹੁਣ ਰੋਜ਼ ਵਿਕਦਾ ਨਹੀਂ ਨਾ ਇੱਕ ਥਾਂ ਤੇ ਸਮਾਨ।
ਚਲੋ ਇਹ ਤਾਂ ਗੱਲ ਹੈਗੀ, ਸਹੀ ਗੱਲ ਏ।
ਕੁੰਡਾ ਲੈਣਾ ਮਿੱਟੀ ਦਾ? ਆਪਣੇ ਸੀਮਟ ਦਾ ਹੈਗਾ।
ਉਹ ਹੈਗਾ ਦੂਜਾ ਪੱਥਰ ਦਾ।
ਇਹਦੇ ਵਰਗੀ ਚਟਨੀ ਨਹੀਂ ਬਣਦੀ
ਇਹ ਤਾਂ ਗੱਲ, ਚਟਨੀ ਕਦੀ ਬਣਾਈ ਨਹੀਂ ਤੇ ਟਾਈਮ ਨਾਲ ਸਬਜ਼ੀ ਬਣਾਉਣ ਦਾ ਨਹੀਂ ਹੈਗਾ।
ਭੈਣ ਜੀ। ਪਤਾ ਕੀ ਹੈ, ਚਟਨੀ ਤਾਂ ਚਟਨੀ, ਸਾਬਤੀ ਮਿਰਚਾਂ ਦੀ ਚਟਨੀ ਬਣਾ ਕੇ ਖਾਓ ਤੁਸੀਂ, ਆਪੇ ਕਹੋਗੇ ਟੇਸਟ ਪੀਸੀਆਂ ਹੋਇਆਂ ਦੀ ਚਟਨੀ ਨਹੀਂ ਬਣਦੀ।
ਇਹ ਤਾਂ ਗੱਲ ਹੈਗੀ, ਸਹੀ ਗੱਲ ਹੈ। ਹਾਂ, ਇਹ ਤਾਂ ਹੈ। ਪ੍ਰਧਾਨ ਸਾਹਿਬ ਸਾਡੇ ਪ੍ਰੋ ਮੁੰਡਾ ਬਣਿਆ ਫਿਰਦਾ ਇਹ ਤਾਂ।
ਦੋ ਕੋਰੀਅਰ ਸੀਗੇ।
ਪ੍ਰੋ ਮੁੰਡਾ ਕਿੱਥੇ ਚੱਲਾ?
ਇੱਕ ਹੋਰ ਸੀਗਾ।
ਇੱਕ ਹੋਰ ਵੀ ਹੈਗਾ। ਮੈਂ ਤੁਹਾਨੂੰ ਦੇਖ ਕੇ ਮੈਨੂੰ ਹੋਸ਼ ਭੁੱਲ ਗਈ ਕਿ ਕੋਰੀਅਰ ਹੋਰ ਵੀ ਹੈਗਾ। ਆਹ ਚੱਕੋ, ਕੋਰੀਅਰ ਹੋਰ ਵੀ ਪੈ ਕੇ।
ਹੁਣ ਤੇ ਹੋਸ਼ ਭੁੱਲ ਗਈ, 17 ਸਾਲ ਹੋ ਗਏ, ਉਹ ਤਾਂ ਹੋਸ਼ ਭੁੱਲੀ ਨਹੀਂ।
ਉਦੋਂ ਅਕਲ ਨਹੀਂ ਸੀ ਨਾ ਹੈਗੀ, ਹੁਣ ਅਕਲ ਆਈ ਹੈ।
ਅਕਲ ਨਹੀਂ ਅਕਲ।
ਛੇਤੀ ਆ ਜਾਇਓ।
ਛੇਤੀ ਨੂੰ ਦੱਸ ਮੈਥੋਂ ਕੀ ਧਾਰਾਂ ਕਢਾਉਣੀਆਂ ਨੇ?
ਧਾਰਾਂ ਤਾਂ ਨਹੀਂ ਕਢਾਉਣੀਆਂ ਹੈਗੀਆਂ, ਬੁਟੀਕ ਤੇ ਕੰਮ ਬਹੁਤ ਪਏ ਨੇ।
ਹਾਂ, ਤੇ ਬੁਟੀਕ ਦੇ ਕੰਮ ਕਰੋ ਫਿਰ ਤੁਸੀਂ, ਮੈਨੂੰ ਮਾੜਾ ਸੁਨਾਮ ਵੀ ਕੰਮ ਹੈ ਥੋੜੇ, ਮੈਂ ਸੁਨਾਮ ਜਾਂਦਾ।
ਅੱਛਾ, ਸੁਨਾਮ ਵੀ ਜਾਣਾ ਨਾ ਮੈਂ ਵੀ।
ਅੱਛਾ, ਤੇ ਤਿਆਰ ਹੋ ਜਾ, ਤੂੰ ਤਾਂ ਐ ਫਿਰਦੀ ਆ।
ਹਾਂ, ਹੋਰ ਗੱਡੀ ਤੇ ਜਾਣਾ ਸੁਨਾਮ।
ਅੱਛਾ,
ਹੋਰ ਹਾਂ, ਚਲੋ ਆ ਜਾਓ।
ਕੋਈ ਫਿਰ ਚੀਮੇ ਵੀ ਜਾਣਾ ਪੈ ਜੇ ਉਹਦੇ ਕੋਲੇ।
ਕਿਉਂ, ਕਿਹਦੇ ਕੋਲੇ?
ਜੀ ਪਤਾ ਆਪਾਂ ਪਹਿਲਾਂ ਜਦੋਂ ਮਿਸਤਰੀ ਲੱਗਣ ਤੋਂ ਪਹਿਲਾਂ ਕਹਿੰਦੇ ਨਾ ਕਿੱਦੇ ਆਉਂਗੇ, ਕਿੱਦੇ ਆਉਂਗੇ,
ਹਾਂ,
ਨਾ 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 ਨਾ।
ਜਦੋਂ ਮਤਲਬ ਲੱਗ ਜਾਂਦਾ ਫਿਰ ਕਹਿੰਦੇ ਕਿੱਦੇ ਜਾਉਂਗੇ, ਕਿੱਦੇ ਜਾਉਂਗੇ।
ਹੋਰ ਤਾਂ ਇਹਦੇ ਨੂੰ ਕਹਿੰਦੇ ਕਿ ਕੰਮ ਸ਼ੁਰੂ ਕਰਨਾ, ਪਹਿਲਾਂ ਮਿਸਤਰੀਆਂ ਨੂੰ ਕੱਢ ਕੇ ਬਾਹਰ ਮਾਰ, ਫੇਰ ਕਰਦੇ ਆ ਸਫਾਈ ਸਾਰੀ। ਬਸ ਇੱਕ ਆਹੀ ਰਹਿ ਗਿਆ, ਸਭ ਆਪਣੇ ਆਪਣੇ ਘਰਾਂ ਨੂੰ ਤੁਰ ਗਏ।
ਇਹ ਆਂਦਾ ਮੇਰਾ ਦਿਲ ਬੜਾ ਲੱਗ ਗਿਆ।
ਦਿਲ ਤੇਰਾ ਕਾਹਨਾਂ ਲੱਗ ਗਿਆ? ਇਹ ਵੀ ਉਹੀ ਗੱਲ, ਸੋਹਣੀਆਂ ਕੁੜੀਆਂ ਵੇਖ ਕੇ ਜਾਂਦਾ ਨਹੀਂ ਹੈਗਾ। ਜਿਵੇਂ ਕੱਲ ਮਾਲੀ ਨਹੀਂ ਜਾਂਦਾ ਹੈਗਾ ਹੈ, ਉਹਨੂੰ ਮਸਾਂ
ਸਾਡੀ ਇੱਜ਼ਤ ਬਹੁਤ ਹੈ ਜੀ ਪਿੰਡ 'ਚ, ਜੇ ਕਿਸੇ ਨੇ ਦੇਖਦੇ ਹੀ ਕਹੋ।
ਤੇ ਕਿਉਂ ਦੇਖੀ ਜਾਣ ਪਿੰਡ ਵਾਲਿਆਂ ਨੂੰ ਕੀ ਹੈ, ਹੈਂ? ਸੋਹਣੀਆਂ ਕੁੜੀਆਂ ਅਸੀਂ, ਪਿੰਡ ਵਾਲਿਆਂ ਦਾ ਕੀ ਢਿੱਡ ਦੁਖਦਾ ਹੈ?
ਕੁੜੀ ਕਿਹੜੇ ਪਾਸੋਂ ਲੱਭੀ ਐ?
ਹੋਰ ਤਾਂ ਹੀ ਕਹਿੰਦੀ ਜਿਹਦਾ ਢਿੱਡ ਦੁਖਦਾ ਦੁਖੀ ਜਾਵੇ ਹੈ।
ਕੁੜੀ ਦੱਸ ਕਿਹੜੇ।
ਜੇ ਹੁਣ ਸੋਹਣੇ ਹੈਗੇ ਤੇ ਸੋਹਣੇ ਹੀ ਕਹਾਂਗੇ, ਹੁਣ ਐ ਭੈੜੇ ਕਿਵੇਂ ਕਹਿ ਦਈਏ ਹੈ? ਕਮਾਲ ਕਰਤੀ ਬੱਬੀ ਤੂੰ। ਜੇ ਆਪਾਂ ਆਪਣੇ ਆਪ ਨੂੰ ਸੋਹਣੇ ਕਹਾਂਗੇ ਤਾਂ ਲੋਕੀ ਸਾਨੂੰ ਚਾਰ ਜਣੇ ਸੋਹਣੇ ਕਹਿਣਗੇ ਹੈ। ਹੁਣ ਪਹਿਲਾਂ ਹੀ ਅਸੀਂ ਕਹਦੇ ਸਾਡਾ ਮੂੰਹ ਨਹੀਂ ਜੱਜਦਾ ਹੈਗਾ, ਲੋਕੀ ਤਾਂ ਅੱਗੇ ਕਹਿੰਦੇ ਵੀ ਤੁਹਾਡਾ ਮੂੰਹ ਨਹੀਂ ਜੱਜਦਾ ਹੈਗਾ। ਕਿਰਨਾ ਜੀ, ਆਪਾਂ ਵੀ ਜੇ ਆ ਗਏ ਤਾਂ ਲੱਗ ਜਾਈਏ ਕੰਮ ਕੁੰਮ।
ਮੈਂ ਬੁਟੀਕ ਦਾ ਸਮਾਨ ਹੀ ਰੱਖਣਾ।
ਕੀ ਕਿੱਥੇ ਰੱਖਣਾ ਬੁਟੀਕ ਦਾ ਸਮਾਨ? ਰੱਖਣਾ ਕਿੱਥੇ?
ਕੋਠੇ ਤੇ।
ਸ਼ਾਬਾਸ਼।
ਟੰਗਣਾ ਹੈ ਜੀ, ਲਮਕਾਉਣਾ ਆਲੇ ਦੁਆਲੇ ਸੂਟ।
ਟੰਗਣਾ ਕਿ ਰੱਖਣਾ ਇਹ ਦੱਸੋ। ਲੈ ਬੱਬੀ ਕਹਿੰਦਾ ਵੀ ਇਦਾਂ ਨਾ ਕਹੋ, ਪਿੰਡ ਵਾਲੇ ਕਿਸੇ ਨੇ ਵੀਡੀਓ ਦੇਖ ਲਈ ਤੇ ਕੀ ਕਹਿਣਗੇ ਪਿੰਡ ਵਾਲਿਓ? ਕਮੈਂਟ ਕਰ ਦਿਓ ਚੰਗਾ। ਤੁਹਾਡੇ ਪਿੰਡ ਵਾਲਿਆਂ ਦੀ ਗੱਲ ਕਰਦਾ ਕਿ ਸਾਡੇ ਵਾਲਿਆਂ ਦੀ? ਤੁਹਾਡੇ ਪਿੰਡ ਵਾਲਿਆਂ ਦੀ।
ਜੇ ਕਿਤੇ ਬੱਬੀ ਦੀ ਵਹੁਟੀ ਨੇ ਦੇਖ ਲਈ ਫੇਰ?
ਬੱਬੀ ਵਹੁਟੀ ਦੇਖ ਲੂ ਫਿਰ ਕੀ ਹੋ ਗਿਆ? ਤਾਂ ਉਹ ਕਹੂਗੀ ਤਾਂ ਹੀ ਉੱਥੋਂ ਆਉਂਦਾ ਹੈਗਾ
ਵੇ ਚਾਹ ਪੀ ਲੈ ਬੱਬੀ, ਚਾਹ ਪੀ ਲਾ।
ਹੈਂ। ਉਹ ਕਹੂਗੀ ਹੁਣ ਪਤਾ ਲੱਗਿਆ ਤੂੰ ਕਿਉਂ ਉਹਨਾਂ ਦੇ ਘਰੇ ਲੱਗਿਆ ਹੋਇਆ ਹੈ।
ਮੈਂ
ਧੱਕਾ ਲਾਉਣ ਲੱਗ ਜਾਂਦੀ ਆ।
ਨਹੀਂ ਉਰੇ ਨੂੰ ਖਿੱਚ
ਇਹ ਸਭ ਸਾਡੇ ਭੈਣ ਭਾਈ ਨੇ ਜੀ, ਠੀਕ ਹੈ?
ਗਲਾਸ ਫੜਾਈ ਗਲਾਸ।
ਪੁੱਠਾ ਸਿੱਧਾ ਨਹੀਂ ਸੋਚਣਾ ਹੈਗਾ ਕਿਸੇ ਨੇ, ਠੀਕ ਹੈ ਬੱਬੀ? ਆਪਾਂ ਸਭ ਭੈਣ ਭਾਈ ਆ ਕਿ ਨਹੀਂ? ਤੇ ਹਾਸੀ ਮਜ਼ਾਕ ਦਾ ਕੀ ਹੈ, ਘੜੀ ਹੱਸ ਲੈਣਗੇ ਲੋਕ, ਪਰ ਜਿਨ੍ਹਾਂ ਨੇ ਹੁਣ ਮੱਚਣਾ ਉਹ ਤਾਂ ਹੁਣ ਉਦਾਂ ਹੀ ਤੈਨੂੰ ਪਤਾ ਹਾਸੀ ਵਾਲੀ ਗੱਲ ਤੋਂ ਹੀ ਮੱਚੀ ਜਾਣਗੇ ਕਿ ਨਹੀਂ? ਉਹਨਾਂ ਦਾ ਕੁਝ ਨਹੀਂ ਕਰ ਸਕਦੇ। ਉਹ ਸਾਡਾ ਇਹ ਮੁੰਡਾ ਕੰਮ ਬਹੁਤ ਵਧੀਆ ਕਰਦਾ। ਅਸੀਂ ਪੁੱਟੀ ਪੱਟੇ ਜਿੰਨਾ ਵੀ ਕੰਮ ਕਰਾਉਂਦੇ ਇਹਦੇ ਕੋਲ ਕਰਾਉਂਦੇ ਆ। ਉਧਰ ਅਮਰਤ ਨੇ ਵੀ ਕਿਹਾ ਸੀ ਤੈਨੂੰ ਵੀ ਉੱਥੇ ਪਿੰਡ ਕਰਦਾ ਚੌਧਰੀ ਵਾਲ।
ਪਰ ਤੂੰ ਗਿਆ ਹੀ ਨਹੀਂ ਹੈਗਾ ਬੱਬੀ। ਵਿਚਾਰੇ ਨੇ ਬੜੀ ਮੁਸ਼ਕਲ ਉੱਥੋਂ ਫਿਰ ਕੰਮ ਕਰਵਾਇਆ ਪਿੰਡੋਂ ਹੀ ਫਿਰ।
ਲੈ ਕੇ ਨਹੀਂ ਗਏ ਤੁਸੀਂ ਮੈਨੂੰ।
ਕਿਹਾ ਤਾਂ ਹੈਗਾ ਸੀ ਤੈਨੂੰ, ਪੁੱਛਿਆ ਤਾਂ ਹੈਗਾ ਸੀ ਤੈਨੂੰ, ਛੱਡ ਉੱਥੇ ਰੱਖਣਾ ਪੈਣਾ ਸੀ ਪੱਕਾ ਹੀ ਫਿਰ।
ਲੈ ਮੰਮੀ।
ਹੁਣ ਉਹਦਾ ਨਵਾਂ ਘਰ ਪਾਉਣਾ ਫਿਰ ਵਗ ਜੀ। ਹਾਂਜੀ ਚਲੋ ਸੋਨੂ ਕੇ ਘਰੇ ਚੱਲੀਏ। ਬੱਬੀ ਖੋਲ ਬੂਆ, ਮੈਨੂੰ ਲੰਘਾ ਇੱਧਰ ਦੀ।
ਹੁਣ ਤਾਂ ਖੁੱਲ੍ਹੀ ਨਹੀਂ।
ਹਾਂ ਏਦਾਂ, thank you.
ਸਾਗਣ ਲੱਗੂਗਾ ਜੀ।
ਕੀ ਲੱਗੂਗਾ?
ਸਾਗਣ ਜੀ, ਸਾਗਣ।
ਹਾਂ ਕੀ ਸਗਣ?
ਹਾਂ।
ਆ ਸਗਨ ਤਾਂ ਕਿੰਨੀ ਵਾਰ ਲੰਘ ਗਿਆ ਸੀ। ਸੋਨੂ ਨੇ ਇੱਧਰ ਐਲਈਡੀ ਵੀ ਲਵਾਤੀ।
ਚਾਹ ਕਰ। ਇਹ ਫਤਿਹ ਦੀ ਹੈ ਰੱਖੀ ਹੈ, ਮੀਤ ਪੀ ਗਿਆ ਸੀ, ਉਹਦੀ ਰਹਿ ਗਈ ਹੈ।
ਦਮੂ ਨੇ ਚਾਹ ਧਰੀ। ਖਲਾਰਾ ਬਹੁਤ ਜ਼ਿਆਦਾ ਪਿਆ ਹੋਇਆ। ਸੋਨੂ ਨੇ ਚਕਲਾ ਲਾ ਲਿਆ ਸੋਨੂ ਨੇ ਨਵਾਂ ਹੈ।
ਖਲਾਰਾ। ਹਾਂ, ਚਕੜਾ ਥੋੜੀ ਨਵਾਂ ਹੋਰ
ਆਹ ਦੇ ਆਹੋ ਜਿਹੜਾ ਬਣਾ ਕੇ ਗਏ ਨੇ ਬਬਲੂ ਨੀ, ਨਿਸ਼ਾਨੀਆਂ ਦੇ ਕੇ ਗਏ ਬਬਲੂ ਨੀ ਵਿਚਾਰੇ।
ਆਹੋ ਉਹ ਨਿਸ਼ਾਨੀ
ਨਿਸ਼ਾਨੀ।
ਚਾਹ ਧਰ ਲਾ।
ਸੋਨੂ ਨੇ ਕੀ ਬਣਾਇਆ ਅੱਜ? ਕਿਰਨ ਤੂੰ ਸੱਦਣਾ ਸੀ ਸੋਨੂ ਨੇ, ਪਰੌਂਠੇ ਖਾ ਲਓ। ਸੋਨੂ ਹੋਰਾਂ ਨੇ ਦੱਸਿਆ ਉਹ ਨਹੀਂ ਕੀਤਾ, ਸਾਡੀ ਕਹਿਣ ਦੀ ਇੱਜ਼ਤ ਰੱਖੀ ਨਹੀਂ ਹੈਗੀ ਨਾ।
ਹੋਰ ਦੀਦੀ ਦੀ ਹੁਰੇ ਤਾਂ ਖਾਣ ਲੱਗ ਰਹੀ ਸੀ ਆਪ ਹੀ ਪਹਿਲੀ।
ਅੱਛਾ ਜੀ, ਇਹਨਾਂ ਨੇ ਸਾਡੀ ਰੀਚ ਪਰੌਂਠੇ ਬਣਾ ਲਏ ਹੁਣ ਫਿਰ।
ਵੀ ਲੇਟ ਆਈਆਂ ਸੀ ਫਿਰ ਤੇ ਲੇਟ ਆਈ ਹਾਂ ਤੂੰ।
ਕੱਲ ਕਮੈਂਟ ਆਇਆ ਸੀ ਇੱਕ ਵੀ ਜਿਹੜਾ ਤੁਸੀਂ ਆਹ ਪਾਇਆ ਹੋਇਆ ਹੱਥਾਂ 'ਚ ਚੂੜੀਆਂ ਚੈਨਾਂ, ਤੇ ਉਹ ਸੱਚੀ 150-150 ਵਾਲੀਆਂ। ਤੇ ਇੱਕ ਦੀਦੀ ਉਹਨਾਂ ਨੂੰ ਕਮੈਂਟ,
ਉਹ ਸਾਡੇ ਸੁਨਿਆਰੇ ਨੂੰ ਪੁੱਛੋ 150 ਵਾਲੀਆਂ ਨੇ ਕਿ ਕਿੰਨੇ।
ਮੈਂ ਦੀਦੀ ਕਹਿ ਰਹੇ ਇਹਨਾਂ ਨੂੰ ਰਿਪਲਾਈ ਕਰੋ। ਦੇਖੋ ਹੋ ਸਕਦਾ ਉਹਨਾਂ ਨੂੰ ਵਿਚਾਰਿਆਂ ਨੂੰ ਲੱਗਿਆ ਹੋਵੇ, ਪਰ ਆਪਾਂ ਆਪਣੇ ਮੂੰਹੋਂ ਨਹੀਂ ਕੁਝ ਕਹਿੰਦੇ ਹੈਗੇ ਵੀ ਉਹ ਡੁਪਲੀਕੇਟ ਜਾਂ ਗੋਲਡ ਹੈ ਹਨਾ। ਤੇ ਗੋਲਡ ਦੀ ਤੇ ਡੁਪਲੀਕੇਟ ਦੀ ਪਛਾਣ ਜਿਹੜੀ ਦੂਰੋਂ ਹੋ ਜਾਂਦੀ ਹੈ ਹਨਾ। ਤੇ ਸ਼ਾਇਦ ਹੋ ਸਕਦਾ ਉਹਨਾਂ ਵਿਚਾਰਿਆਂ ਨੂੰ ਲੱਗਿਆ ਹੋਵੇ ਵੀ ਓਰੀਜਨਲ ਹੈ, ਜਾਂ ਉਹਨਾਂ ਨੂੰ ਲੱਗਿਆ ਹੋਵੇ ਕਿ ਡੁਪਲੀਕੇਟ ਹੈ। ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਕੀ ਓਰੀਜਨਲ ਹੈ ਤੇ ਕੀ ਡੁਪਲੀਕੇਟ ਹੈ। ਸਾਰਾ ਵੀਡੀਓ ਦੇ ਵਿੱਚ ਵੀ ਪਤਾ ਲੱਗ ਜਾਂਦਾ ਤੇ ਸਾਹਮਣੇ ਵੀ ਚੀਜ਼ ਦਾ ਪਤਾ ਲੱਗ ਜਾਂਦਾ ਓਰੀਜਨਲ ਤੇ ਡੁਪਲੀਕੇਟ ਦਾ। ਆਹ ਕੀ ਡਿੱਗਿਆ ਪਿਆ ਦਮੂ ਥੱਲੇ?
ਕਿੱਥੇ ਆਈ?
ਆਹ ਪਰਚੀ ਜੀ ਚ ਆਹ ਦੇ ਤਾਰ ਪਤਾ ਨਹੀਂ ਕੀ ਇਹ ਚ।
ਆ ਪੱਖੇ ਦੀ ਗਰੰਟੀ ਆ, ਰੱਖੀ ਮੜ ਜੇ ਮੈਨੂੰ ਕਾਊਂਟਰ ਤੇ।
ਕਿਹੜੇ ਅਕਾਊਂਟ ਤੇ ਰੱਖਣੀ?
ਕਿਸੇ ਚ ਵੀ ਰੱਖ ਦੇ, ਇੱਧਰ ਰੱਖ ਦੇ,
ਐ ਰੱਖੀਆਂ ਪਈਆਂ ਨੇ ਵੀ ਕਰਦੀਆਂ ਨੇ ਸਾਰੀਆਂ।
ਲੈ ਕਿਰਨ
ਇੱਧਰ ਰੱਖ ਦੇ।
ਆ ਸੀ ਫਿਰ।
ਇੱਧਰ ਵਾਲੇ ਚ। ਹਾਂ
ਲੈ ਦਮੂ ਫਟਾਫਟ ਮੈਂ ਚਾਹ ਵੀ ਬਣਾ ਲਾਂ। ਆ ਉੱਤੇ ਹੀ ਸੰਦੀਪ ਲਿਖਿਆ ਜਿੱਥੇ
ਚਲੋ ਚਾਹ ਬਣਾ ਲਓ ਫਟਾਫਟ ਫਿਰ। ਮੈਂ ਤਾਂ ਪਤਾ ਨਹੀਂ ਆ ਗੋਭੀ ਵਾਲੇ ਉਹਦੇ ਮੂਲੀ ਵਾਲੇ ਪਰੌਂਠੇ ਖਾ ਲਏ ਤਿੰਨ ਚਾਰ, ਹੁਣ ਕਿਸੇ ਚੀਜ਼ ਦਾ ਨਾਂ ਲੈਣ ਨੂੰ ਜੀ ਨਹੀਂ ਕਰਨ ਦਿਆ ਹੈਗਾ।
ਚਾਹ ਬਣਾ। ਪਰੌਂਠੇ ਹੁਣ ਸੁੱਕੇ, ਉੱਤੇ ਘਿਓ ਲੱਗਿਆ ਹੋਇਆ ਯਾਰ, ਇੰਨੀਆਂ ਖਾ ਕੇ ਡੱਲੂ
ਨਾ ਤਾਂ ਮੈਂ ਤਾਂ ਮੱਖਣੀ ਧਰ ਕੇ ਖਾਧੀ ਹਨਾ, ਮੈਂ ਉੱਤੇ ਘਿਓ ਲਾਇਆ ਫਿਰ ਉਸ ਤੋਂ ਬਾਅਦ ਮੱਖਣੀ ਧਰੀ। ਹਾਏ ਤੁਹਾਡੇ ਧੁੱਪ ਵੀ ਨਹੀਂ ਪੈਂਦੀ ਕਿਸੇ ਪਾਸੇ ਯਾਰ।
ਆ ਵੇਖ ਪੜਦਾ ਪਿੱਛੇ ਆ
ਨਹੀਂ ਘਰੇ ਚੱਲਦੀ ਮੈਂ ਤਾਂ,
ਘਰੇ ਦਾ ਬਹੁਤ।
ਜਵਾਕ ਆਉਣ ਵਾਲੇ ਚਾਹ ਚੂ ਬਣਾਉਂਦੇ ਆ। ਚੱਲ ਕਿਰਨ ਤੂੰ ਤਾਂ ਅੱਜ ਫਿਰ ਇੱਥੇ ਹੀ ਹੈ ਨਾ?
ਮੈਂ ਦੀਦੀ ਬਸ ਦੀਦੀ ਨਾਲ ਆ ਕੇ ਜਾਊਂਗੀ।
ਓਕੇ ਤੂੰ ਵਗ ਜਾ ਪਹਿਲਾਂ, ਫਿਰ ਆ ਕੇ ਕਰਾ ਲਈ ਹੈਂ।
ਨਾ ਵੀ ਕੰਮ ਕਰਾਂਗੀ।
ਲੈ ਸੋਨੂ ਨੇ ਵੀ ਚਾਹ ਧਰ ਲਈ ਤੇ ਇੱਧਰ ਆਪਾਂ ਨੇ ਵੀ ਚਾਹ ਧਰ ਲਈ। ਸੋਨੂ ਮੈਨੂੰ ਆਵਾਜ਼ ਮਾਰਨ ਆਈ, ਕਹਿੰਦੀ ਚਾਹ ਪੀ ਲੈ। ਫਿਰ ਮੈਨੂੰ ਆ ਜੇ ਮੈਂ ਉੱਧਰ ਪੀ ਲਈ ਤੇ ਫਿਰ ਮੇਰਾ ਇੱਧਰ ਬਣਾਉਣ ਨੂੰ ਨਹੀਂ ਦਿਲ ਕਰਨਾ ਹੈਗਾ, ਤੇ ਫਿਰ ਮੈਂ ਇੱਧਰ ਹੀ ਧਰ ਲਈ ਕਿਉਂਕਿ ਪ੍ਰਧਾਨ ਸਾਹਿਬ ਦਾ ਵੀ ਫੋਨ ਆ ਗਿਆ। ਤੇ ਪ੍ਰਧਾਨ ਸਾਹਿਬ ਨੂੰ ਮੈਂ ਪੁੱਛਿਆ, ਪ੍ਰਧਾਨ ਸਾਹਿਬ ਸੱਚ ਕਹਿੰਦੇ ਚਾਹ ਧਰ ਲੈ ਮੈਂ ਆ ਗਿਆ ਤੇ ਉਦੋਂ ਬਾਅਦ ਮੈਂ ਜਾਣਾ ਹੈ। ਮੈਂ ਕਿਹਾ ਠੀਕ ਹੈ। ਤੇ ਮੈਂ ਕਿੱਥੇ ਆ ਗਏ? ਕਹਿੰਦੇ ਮੈਂ ਕੋਠੇ ਟੱਪ ਆਇਆ। ਕਹਿੰਦੇ ਤੇ ਉਹ ਤੁਸੀਂ ਕਹੋਗੇ ਕੋਠੇ ਟੱਪ ਆਇਆ, ਕਿਉਂਕਿ ਸਾਡੇ ਨਾਲ ਜਿਹੜਾ ਪਿੰਡ ਹੈ ਕੋਠੇ ਪੈਂਦਾ, ਪਿੰਡ ਦਾ ਨਾਂ ਹੈਗਾ ਕੋਠੇ। ਤੇ ਦਮੂ ਦਮੂ ਚਲੀ ਗਈ ਤੇ ਕਹਿੰਦੇ ਮੈਂ ਕੋਠੇ ਟੱਪ ਆਇਆ। ਮੈਂ ਠੀਕ ਹੈ, ਮੈਂ ਧਿਆਨ ਨਾਲ ਟੱਪਿਓ, ਕਿਤੇ ਡਿੱਗ ਡੁੱਗ ਨਾ ਜਾਇਓ। ਕਹਿੰਦੇ ਠੀਕ ਹੈ। ਚਲੋ ਜੀ, ਹੁਣ ਆਪਾਂ ਚਾਹ ਬਣਾ ਲਈਏ ਫਟਾਫਟ, ਬੱਚੇ ਵੀ ਆਉਣ ਵਾਲੇ, ਬੱਚਿਆਂ ਦੇ ਦਾਂਗੇ ਦੁੱਧ। ਮੈਂ, ਗਗਨ, ਕੁਲਿੰਦਰ ਤੇ ਮੰਮੀ ਪੀਵਾਂਗੇ ਚਾਹ।
ਹਾਂ ਵੀ ਜਾਨ।
ਠੱਪਾ। ਹਾਂਜੀ, ਆ ਗਏ।
ਹੂੰ।
ਲੈ ਮੇਰੇ ਨਾਲ ਕੀ ਦੇਖ ਰਹੇ?
ਨਵਾਂ ਸੂਟ।
ਨਵਾਂ ਸੂਟ ਨਹੀਂ, ਉਹੀ ਪੁਰਾਣਾ ਸੂਟ ਹੈ।
ਨਹੀਂ, ਨਵਾਂ ਸੂਟ ਹੈ।
ਤੇ ਤੁਸੀਂ ਕੀ ਪੱਗ ਬੰਨਣੀ ਕੱਲੀ ਬਸ?
ਮੈਂ ਬਸ ਪੱਗ ਬੰਨਣੀ ਹੈ, ਤਿਆਰੀ ਹੈ।
ਬਸ ਬੰਨੋ ਫਟਾਫਟ ਪੱਗ ਤੇ ਹੋਵੋ ਫਟਾਫਟ ਤਿਆਰ ਤੇ ਫਿਰ ਤੁਸੀਂ ਜਾਓ।
ਉਹ ਕੱਪੜੇ ਲਿਆਂਦੇ ਪਏ ਨੇ, ਉਧਰ ਪਏ ਨੇ ਸਾਰੇ।
ਹਾਂ, ਆ ਮੈਂ ਚੈੱਕ ਕਰਦੀ ਹਾਂ। ਲੋ ਦੇਖਦੇ ਹਾਂ ਕਿਹੜਾ ਕਿਹੜਾ ਸਟਾਕ ਅੱਜ ਲੈ ਕੇ ਆਏ। ਕੱਲ ਕੁਛ ਆ ਗਿਆ ਸੀ ਸਮਾਨ, ਗੱਡੀ 'ਚ ਗਏ ਸੀ, ਤੇ ਕੁਛ ਅੱਜ। ਹਾਂਜੀ ਕਿਰਨਾ ਬੇਬੀ, ਕੀ ਹਾਲ ਚਾਲ ਹੈ? ਹਾਂ ਜੀ, ਆਹ ਸਮਾਨ ਆਉਣਾ ਸੀ, ਇਹ ਪਤਾ ਨਹੀਂ ਸ਼ਿਮਰ ਦੇ ਉੱਪਰ ਆਇਆ, ਦੇਖਦੇ ਆ ਖੋਲ ਕੇ। ਤੇ ਅੱਜ ਤਾਂ ਸਾਰਾ ਸਮਾਨ ਅੱਜ ਸੂਟ ਸਾਟ ਸਾਰੇ ਸਿਲਾਈ ਹੋ ਕੇ ਆਏ ਨੇ। ਹੁਣ ਦੇਖਦੇ ਆ ਕਿਹੜੀ ਕਿਹੜੀ ਭੈਣਾਂ ਦੇ ਆ ਗਏ ਤੇ ਕਿਹੜੀਆਂ ਕਿਹੜੀਆਂ ਦੇ ਰਹਿ ਗਏ। ਇਹ ਕੱਲ ਪਰਸੋਂ ਆਪਾਂ ਵੀਡੀਓ ਪਾਈ ਸੀ ਉੱਥੇ ਭੈਣ ਦੇ ਬੁਟੀਕ ਤੇ ਕਮਲ ਉਹਦੀ ਸਿਲਕ ਦੀ, ਤੇ ਉਹਦੀ ਬਹੁਤ ਜ਼ਿਆਦਾ ਡਿਮਾਂਡ ਹੋਈ ਤੇ ਹੁਣ ਦੁਬਾਰਾ ਆ ਆਇਆ। ਇਹ ਉਹਦਾ ਮਹਾਰਾਣੀ ਪ੍ਰਿੰਟ ਆ, ਕਿਹੜਾ ਪ੍ਰਿੰਟ ਆ, ਚੈੱਕ ਕਰਦੇ ਆ ਖੋਲ ਕੇ। ਇਹ ਕੀ ਗੱਲ ਬਣੀ, ਕੀ ਗੱਲ ਬਣੀ ਹੈ? ਹਾਂਜੀ, ਸਤਿ ਸ੍ਰੀ ਅਕਾਲ ਪੁੱਚੀ ਜੀ, ਮੇਰੀ ਸੋਹਣੀ ਪੁੱਤਰੀ, ਮੇਰੀ ਸੋਹਣੀ ਪੁੱਤਰੀ, ਮੇਰੀ ਬੁਗੜੀ ਜੀ, ਮੇਰੀ ਪਤਲੀ ਜੀ, ਸ਼ੁਕੜੀ ਜੀ। ਓਏ ਡਿੱਗ ਗਿਆ।
ਚੰਬਲੇ ਲੱਤ ਚੜਾਏਗਾ।
ਹੂੰ।
ਫੜ ਲਓ, ਫੜ ਲਓ, ਫੜ ਲਓ, ਕੜਿੰਗੀ ਪਾ ਲਓ, ਕੈਂਚੀ ਪਾ ਲਓ, ਕੈਂਚੀ।
ਕੀ ਹੋ ਗਿਆ?
ਸਾਰੇ ਇਹਦੀ ਵੇਟ ਕਰ ਦਿੰਦੇ ਨੇ। ਸ਼ੇਰ ਫੜ ਲਿਆ ਓਏ, ਸ਼ੇਰ ਫੜ ਲਿਆ।
ਚਲ ਮੈਂ ਦੇਖਦਾ। ਹੂੰ।
ਕਹਿੰਦਾ ਛੱਡਿਓ ਨਾ ਸ਼ੇਰ, ਛੱਡਿਓ ਨਾ, ਛੱਡਿਓ ਨਾ।
ਠੀਕ। ਇਹ ਤੋਂ ਪੁੱਛਣਾ ਕਿਸ ਨਾਮ ਵਾਲਾ ਤੁਸੀਂ।
ਲਓ ਜੀ, ਆਹ ਸਾਰੇ ਮੋਟੇ ਸੂਟ ਨੇ, ਦੇਖੋ ਕਿੰਨੇ ਕਿੰਨੇ ਸੋਹਣੇ ਪ੍ਰਿੰਟ। ਆ ਡੱਬਾ ਇੱਥੇ ਕੀ ਕਰਨ ਆਇਆ? ਇਹ ਚ ਕੀ ਇਹ ਚ ਹੈ?
ਮੈਂ ਤਾਂ ਅੱਗੇ ਹੀ ਵੇਖਣ ਡਈ।
ਇਹ ਡਾਈਨਿੰਗ ਟੇਬਲ ਤੇ ਕੀ ਕਰਦਾ ਖਾਲੀ ਤਾਂ ਰੱਖ- ਇਹ ਸਲਵਾਰ ਇਹਦੇ ਨਾਲ ਹੈ, ਆਹ ਸਲਵਾਰ ਇਹਦੇ ਨਾਲ।
ਇਹ ਖਾਲੀ। ਇਹ ਨਹੀਂ ਨਹੀਂ, ਆ ਸੀ ਇਹਦੇ ਨਾਲ।
ਦੇਖੋ ਜੀ, ਸਾਰੇ ਗਰਮ ਸੂਟ ਨੇ ਇਹ। ਸੌਫਟ ਪਸ਼ਮੀਨਾ, ਜਿਹਨੂੰ ਸਟਫ ਸਪਨ ਕਹਿੰਦੇ ਨਾ, ਉਹ ਵਾਲਾ ਪਸ਼ਮੀਨਾ ਇਹ। ਇੰਨਾ ਸੌਫਟ, ਕਿੰਨੀ ਸੋਹਣੀ ਮੈਚਿੰਗ ਆ ਦੇਖੋ ਇਹਦੀ।
ਤੈਨੂੰ ਬੁਲਾਇਆ?
ਤੇ ਉਧਰ ਸਾਰਾ ਢੇਰ ਲੱਗਿਆ ਪਿਆ, ਸੋਨੂੰ ਲੜਨ ਲੱਗ ਗਿਆ ਹੁੰਦਾ ਹੀ।
ਤੈਨੂੰ ਬੁਲਾਇਆ? ਤੈਨੂੰ ਬੁਲਾਇਆ ਸੀ? ਤੂੰ ਤਾਂ ਆ ਕੇ ਬੋਲਿਆ ਨਹੀਂ ਮੇਰੇ ਨਾਲ।
ਲੜਨ ਲੱਗ ਗਿਆ।
ਵੇਖੀ ਕਿਵੇਂ ਪੈਂਦੇ।
ਹਾਏ, ਕਿੰਨੇ ਸੋਹਣੇ ਪ੍ਰਿੰਟ ਨੇ।
ਬਹੁਤ ਸੋਹਣੇ ਪ੍ਰਿੰਟ।
ਲੈ, ਇਹਦੀ ਵੀਡੀਓ ਪਾਉਣੇ ਹੱਥ ਨੇ ਅੱਜ।
ਵੀਡੀਓ ਪਾਈ ਵੀ ਹੋਈ ਹੈ, ਜਾ ਕੇ ਦੇਖ ਵੀ ਲਿਓ, ਲਾਈਵ ਹੁੰਨੇ ਅੱਜ।
ਮੈਂ ਪਾਉਣੀ ਆਪਣੇ ਚੈਨਲ ਤੇ ਇਹਨਾਂ ਦੀ। ਲੋ ਜੀ, ਕਿਰਨਾਂ ਨੂੰ ਸਾਰਾ ਹਿਸਾਬ ਕਿਤਾਬ ਆ ਗਿਆ ਕਿੱਦਾਂ ਕੰਮ ਕਰਨਾ।
ਬੀਬੀ ਨਵੀਂ ਬੁਟੀਕ ਤੇ ਰੱਖੀ ਇਹਦੀ ਅੱਜ।
ਹੋਰ ਉਹ ਤੁਹਾਡੇ ਘਰੇ ਤੁਰ ਗਿਆ ਹੁੰਦਾ ਹੀ।
ਦਮਨ ਲੱਭਣ ਡਿਆ।
ਇਹ ਸਲਵਾਰ ਇਹਦੇ ਨਾਲ ਲੱਗਦੀ ਮੈਨੂੰ, ਆਹ ਵਾਲੀ ਇਹਦੇ ਨਾਲ। ਆਪਾਂ ਗਲਤ ਗਲਤ ਮੈਚਿੰਗ ਕਰਤੀ ਸੀ ਆਪਾਂ।
ਇਹ ਦੋਨੇ ਸੇਮ ਜੀਆਂ ਨੇ।
ਆਹ ਇਹਦੇ ਨਾਲ ਹੈ।
ਆ ਇਹਦੇ ਨਾਲ
ਹਾਂ, ਇਹ ਨਹੀਂ, ਆਹ ਇਹਦੇ ਨਾਲ ਹੀ ਕਿਰਨਾ, ਇਹਦੇ ਨਾਲ ਹੈ।
ਫਤਿਹ, ਬੈਗ ਕੌਣ ਚੱਕੂ ਪੁੱਤ?
ਚਲੋ, ਚਾਹ ਦੇ ਫਰਿੱਜ ਕੀ ਬੰਦ ਕਰ ਦੇ।
ਆ ਤੇ ਕਿੰਨਾ
ਓ ਵਾਹ, ਬਾ ਕਮਾਲ ਪ੍ਰਿੰਟ ਨੇ ਜੀ।
ਸਾਰੇ ਜਾਣੇ ਨਹੀਂ, ਜਿਹੜੇ ਚਾਹੂਗਾ ਉਧਰ ਹੀ।
ਹੱਥੋਂ ਹੱਥੀ ਦੋ ਦੋ ਤੇ ਹੱਥ ਨੇ ਤੇ ਕਿੰਨੇ ਜਣੇ ਚੁੱਕਾਂਗੇ? ਉਧਰ ਪ੍ਰਧਾਨ ਨੇ ਆਪਣੇ ਵੀ ਗੰਨਾ ਗੁੰਨਾ ਚੱਕ ਲੀਆਂ ਹੈ।
ਦੋ ਦੇ ਦੋ। ਇਹ ਕਿੱਥੇ ਚੱਲਾ ਏ?
ਇਹ ਚੱਲਿਆ ਵਿਚਾਰਾ ਆਪਣੇ ਕੰਮ ਤੇ, ਦਿਹਾੜੀ ਤੇ ਆਪਣੀ ਤੇ।
ਫਾਇਰਿੰਗ ਕਰਨ। ਦਿਹਾੜੀ ਤੇ। ਹੋਰ ਕੈਨੇਡਾ ਚ ਵੀ ਦਿਹਾੜੀਆਂ ਲਾਉਂਦੇ ਆ।
ਹੋਰ ਦਿਹਾੜੀਆਂ ਨੇ, ਹੋਰ ਕੀ ਹੈ? ਜੇ ਵੀਡੀਓ ਨਾ ਪਾਈਏ ਤਾਂ ਦਿਹਾੜੀ ਮਰ ਜਾਂਦੀ, ਜੇ ਬੁਟੀਕਾਂ ਚੱਲਦੇ ਵੀਡੀਓ ਨਾ ਪਾਈਏ ਤਾਂ ਕੰਮ ਦਿਹਾੜੀ ਮਰਦੀ ਹੈ। ਇਹ ਸਾਰੀਆਂ ਦਿਹਾੜੀਆਂ, ਹੁਣ ਕਿਰਨ ਆਵੇ ਤਾਂ ਕਿਰਨ ਦੀ ਦਿਹਾੜੀ ਤਾਂ ਮਰਦੀ ਨਹੀਂ ਹੈਗੀ ਹੈ।
ਤੇਰਾ ਫੁੱਲ ਪਿਆ ਹੋਇਆ।
ਉਹ ਵਾਹ, ਪਾ ਦੋ ਪ੍ਰਧਾਨ ਮੇਰੇ ਵਾਲਾਂ 'ਚ ਪਾਓ, ਮੇਰੀ ਗੁੱਤ ਤੇ ਫੁੱਲ ਪ੍ਰਧਾਨ। ਫੁੱਲ ਤਾਂ ਤੁਸੀਂ ਮੈਨੂੰ ਉਹ ਵੀ ਬਥੇਰੇ ਪਾਉਂਦੇ ਹੋ ਗਾਲਾਂ ਕੱਢ ਕੱਢ ਕੇ।
ਜਦੋਂ ਕੰਮ ਨਹੀਂ ਕਰਾਂਗੇ ਫਿਰ ਗਾਲਾਂ ਹੀ ਪੈਣਗੀਆਂ।
ਕੰਮ ਕੌਣ ਕਰਦਾ ਹੁਣ ਪ੍ਰਧਾਨ? ਫਿਰ ਉਹੀ ਲੜਾਈ ਵਾਲੀ ਗੱਲ ਆ ਗਈ ਨਾ, ਫਿਰ ਕਹਿੰਦੇ ਅਮਨ ਗਾਲਾਂ ਕੱਢਦੀ ਹੈ।
ਕਿਰਨ ਕਰਦੀ ਕੰਮ।
ਹਾਂ, ਹੋਰ ਉਹ ਤੇ ਮੈਂ ਦੁਕਾਨ ਵਾਲੇ ਮੈਨੂੰ ਫੋਨ ਕਰੀ ਜਾਣ ਤੇ ਮੈਂ ਕਿਹਾ ਮੈਂ ਮੈਨੂੰ ਹੁਣ ਫੋਨ ਨਾ ਕਰੋ।
ਕੰਮ ਕਿਰਨ ਕਰਦੀ, ਕਿਰਨ ਨੂੰ ਫੁੱਲ ਪਾਓ।
ਅੱਜ ਕਿਤੇ ਸਾਲਾਂ ਬੱਧੀ ਮੈਂ ਨਾ ਦੁਪਹਿਰੇ ਪੈ ਗਈ ਘੇੜੀ। ਇਹਨਾਂ ਨੇ ਆਪ ਤਾਂ ਫੋਨ ਕੀਤਾ, ਦੁਕਾਨ ਵਾਲੇ ਬਾਈ ਨੂੰ ਕਹਿੰਦੇ ਤੁਸੀਂ ਫੋਨ ਲਾਓ, ਕਹਿੰਦੇ ਮੈਨੂੰ ਤਾਂ ਉਹਨੇ ਕਹਿਣਾ ਵੀ ਫੋਨ ਕਿਉਂ ਕੀਤਾ। ਸ਼ਾਬਾਸ਼।
ਮੈਂ ਤਾਂ ਗਾਲਾਂ ਖਾਣੀ, ਤੁਸੀਂ ਵੀ ਖਾਓ ਨਾਲ।
ਹਾਂ, ਸਹੀ ਗੱਲ, ਸਹੀ ਗੱਲ ਹੈ। ਇਹ ਗਾਲਾਂ ਦਰ ਗਾਲਾਂ ਇਹ ਕਰਮਾਂ ਵਾਲੇ ਖਾਂਦੇ ਆ, ਜਿਹੜੇ ਛੜੇ ਉਹਨਾਂ ਨੂੰ ਪੁੱਛ ਕੇ ਦੇਖੋ।
ਇਹਨੂੰ ਕਾਹਦੇ ਚ ਬੰਨੋਗੇ?
ਕਿਰਨ,
ਕੁੰਡੇ ਤੇ ਸੱਚ ਦੋ ਹੋਊਗਾ ਨਹੀਂ ਪਾਲੇ ਹੋਇਆਂ ਨੂੰ।
ਪਾਲੇ।
ਤੂੰ ਉਹਨੂੰ ਕਿਵੇਂ ਕਹਤਾ ਛੜਾ ਹੈ?
ਪਾਲੇ ਹੋਏ ਨੂੰ।
ਛੜਾ ਜਨਾਨੀ, ਛੜਾ ਤਾਂ ਜਨਾਨੀ ਦੇ ਗਾਲਾਂ ਤੋਂ ਵੀ ਤਰਸਦਾ, ਤੁਸੀਂ ਇਹ ਸੋਚ ਕੇ ਦੇਖੋ ਹੈ। ਤੁਹਾਨੂੰ ਕਰਮਾਂ ਵਾਲੇ ਤੁਸੀਂ ਤੁਹਾਨੂੰ ਗਾਲਾਂ ਕੱਢਦੇ ਆ ਸਿਰ ਸਿਰ ਉੱਠ ਕੇ ਹੈ। ਵਿਚਾਰੇ ਬੇਕਰਮ ਨੇ ਜਿਨ੍ਹਾਂ ਨੂੰ ਗਾਲਾਂ ਨਹੀਂ ਪੈਂਦੀਆਂ ਜਨਾਨੀਆਂ ਦੀਆਂ। ਚਾਹ ਗਈ ਆਪਣੀ ਬਣ ਤੇ ਚਾਹ ਨਾ ਖਾਈਏ ਕੀ ਯਾਰ, ਜੀ ਨਹੀਂ ਕਰਨਾ ਕੁਝ ਖਾਣ ਨੂੰ, ਸਮਝ ਤੋਂ ਬਾਹਰ ਹੋਇਆ ਪਿਆ ਏ। ਚਲੋ ਚਾਹ ਪੀਨੇ ਆ ਪਹਿਲਾਂ ਆਪਾਂ, ਕਿਰਨਾਂ ਹੋਰ ਜਾਂਦੇ ਨੇ ਫਿਰ ਪੀਨੇ ਆ, ਕਿਤੇ ਇਹਨਾਂ ਨੂੰ ਵੀ ਦੇਣੀ ਪੈਣੀ ਚਾਹ।
ਅਸ ਪੀ ਕੇ ਆਏ ਜੀ, ਰੱਜ ਕੇ ਆਏ ਅਸ ਤਾਂ।
ਹੈਲੋ, ਤੂੰ ਪਿੱਛੇ ਦੇ।
ਪੀਤੀ ਨੀ ਤੂੰ।
ਇੱਕ ਮਿੰਟ, ਅਮਨ ਇਹਨੂੰ ਕਿਹਾ ਪਹਿਲਾਂ ਆਪਣਾ ਬੈਗ ਚੱਕ ਕੇ ਟਿਫਨ ਕੱਢੇ ਵਿੱਚੋਂ।
ਹਾਏ, ਬੈਗ ਤੇ ਦੇਖੋ ਕਿੱਥੇ ਸੁੱਟਿਆ। ਆਹ ਦੇਖੋ ਗਾਇਸ, ਬੈਗ ਕਿੱਥੇ ਸੁੱਟਿਆ, ਆਹ ਦੇਖੋ। ਫਤਿਹ ਕੁਲਵਿੰਦਰ ਨੂੰ ਬਾਹਰ ਸੁੱਟ ਕੇ ਆਇਆ ਚੱਕ ਕੇ।
ਨਹੀਂ।
ਖੜ ਜਾ, ਖੜ ਜਾ, ਮੈਂ ਆ ਗਿਆ।
ਥੱਲੇ ਰੱਖ।
ਚਲੋ ਟਿਫਨ ਚੱਕੋ, ਕੱਢੋ।
ਓਏ ਸੂਪ ਫਤਿਹ, ਮੈਨੂੰ ਭੁੱਖ ਲੱਗ ਰਹੀ, ਮੈਂ ਰੋਟੀ ਨਹੀਂ ਖਾਧੀ ਸਵੇਰ ਦੀ।
ਆ ਤੇਰੇ ਜੂਸ ਲੈ ਆਇਆ, ਉੱਥੇ ਪਿਆ, ਨੀਤ ਨੇ ਪੀ ਲਿਆ, ਤੇਰੀ ਉੱਥੇ ਪਈ ਹੈ ਗੈਸ ਕੋਲ।
ਓ ਵਾਓ, ਗੱਲ ਬਣ ਗਈ।
ਫਤਿਹ, ਬੈਗ ਤੇ ਟਿਫਨ।
ਸਵੇਰ ਵਾਲਾ, ਸਵੇਰ ਵਾਲਾ।
ਗਗਨ, ਤੂੰ ਚੱਕਣਾ ਏ।
ਨਹੀਂ ਨਹੀਂ, ਇੱਥੇ ਹੀ ਪਿਆ ਰਹਿੰਦੇ ਹੀ ਜੂਸ।
ਕੌਣ ਲਿਆ ਜੂਸ ਇਹਨਾਂ ਵਾਸਤੇ?
ਉਤਾਰ ਲਿਆ ਸੀ ਰਾਤ, ਉਹ ਤਾਂ ਪੀ ਗਿਆ, ਇਹ ਤਾਂ ਵੜਿਆ ਹੀ ਨਹੀਂ ਉਧਰ।
ਕੌਣ, ਫਤਿਹ? ਇਹ ਜ਼ਿਆਦਾ ਤੇਜ਼ ਰਹਿੰਦਾ ਹੈ ਕਿ ਮੈਨੂੰ ਵੜਿਆ?
ਫਤਿਹ ਆਇਆ ਹੀ ਨਹੀਂ।
ਇਹ ਕਿੱਦਾਂ ਹੋ ਗਿਆ?
ਨਾ ਪਤਾ ਨਹੀਂ ਰਾਤੋਂ ਨਾ ਮੰਮਾ ਨਹੀਂ ਬਿਮਾਰ, ਮੰਮਾ ਦੀ ਬੁੱਕਲ 'ਚ ਵੜ ਕੇ ਬੈਠਾ ਸੀ।
ਅੱਛਾ, ਤਾਂ ਹੀ ਨਹੀਂ ਆਇਆ ਹੈਗਾ।
ਆ ਕੋਲੇ 'ਚ ਕਿਹਨੇ ਕੱਟ ਮਾਰਿਆ ਏ? ਦੇਖੋ ਦਿਮਾਗ, ਦੇਖੋ ਲੋਕਾਂ ਦੀ ਕਾਮਨ ਸੈਂਸ। ਪਾਣੀ ਚੋਂਦਾ ਉਹ ਚੋਂ।
ਨਹੀਂ, ਕਮਾਲ ਹੋ ਗਈ।
ਹਾਂ ਵੇਖ,
ਇਹ ਦਿੱਤਾ ਹੈ ਕਿ ਇਹਦੇ ਘਰੇ ਕੌਲਾ ਗਿਆ ਸੀ ਤੇ ਕੱਟ ਲੱਗਿਆ ਪਿਆ, ਹੁਣ ਕੋਈ ਮੰਨਣ ਨਹੀਂ ਦਿਆ ਹੈਗਾ।
ਕਿਸੇ ਦੇ ਘਰੇ ਦਿੱਤਾ ਸੀ ਤੇ ਅਗਲੇ ਨੇ ਦੇਖ ਤੂੰ
ਕੱਟ ਵੀ ਮੈਂ ਕਿੱਡਾ ਲਾਇਆ ਵੀ ਏਡਾ ਕੀ ਦਿੱਤਾ, ਤੇਸੀ ਧਾਰ ਤੇਸੀ ਨਾਲ ਧਰ ਕੇ ਨਾ ਵਿੱਚ ਉਹਦੇ ਨਾਲ ਕੀ ਚੀਜ਼ ਆ, ਫਿਰ ਕੱਟ ਲੱਗਿਆ ਹੋਇਆ। ਕੋਈ ਨਾ ਕਰਦੇ ਆ ਵੈਰੀਫਿਕੇਸ਼ਨ ਇਹਦੀ ਵੀ।
ਐ ਕੋਈ ਚੀਜ਼ ਮਾਰੀ।
ਫੌਜੀ ਦੀ ਲਾਤ ਆਪਾਂ।
ਕੋਈ ਭਾਂਡਾ ਹੀ ਹੈਗਾ ਕੋਈ ਚਾਹ।
ਆਏ ਚੱਲ ਮਣਾ ਬਹਿ ਜੀ। ਲਓ ਜੀ, ਮੈਂ ਆਈ ਹੋਈ ਸੋਨੂ ਘਰੇ ਰਾਖੀ ਰੱਖਣ ਵਾਸਤੇ। ਸੋਨੂ ਕੇ ਲੱਗੇ ਮਿਸਤਰੀ ਤੇ ਸੋਨੂ ਨੇ ਕੰਮ ਕਰਨਾ ਸੀ ਕੋਈ ਮੇਰਾ ਤਾਂ ਨਹਾਉਣਾ ਸੀ, ਤੇ ਸੋਨੂ ਕਹਿੰਦੀ ਵੀ ਇੱਧਰ ਆ ਕੇ ਬੈਠ, ਵੀ ਮਿਸਤਰੀਆਂ ਨੂੰ ਕਿਸੇ ਚੀਜ਼ ਦੀ ਲੋੜ ਪੈ ਗਈ ਤਾਂ ਤੈਨੂੰ ਤੂੰ ਉਹਨਾਂ ਨੂੰ ਦੱਸਦੀ ਹਨਾ। ਤੇ ਮੈਂ ਇੱਧਰ ਜਦੋਂ ਆਉਂਦੀ ਸੋਨੂ ਕਹਿੰਦਾ ਪਰਦੇ ਪੁਰਦੇ ਕੁਛ ਨਹੀਂ ਲੱਗਾ, ਇੰਨਾ ਚਾਨਣ ਪੈਂਦਾ ਨਾ, ਚਿੱਟਾ ਚਿੱਟਾ ਦਿਨ ਚੜਿਆ ਪਿਆ ਇੱਧਰ। ਤੇ ਮੈਨੂੰ ਥੋੜਾ ਜਿਹਾ ਨਾ ਹਲਕਾ ਹਲਕਾ ਹਨੇਰਾ ਜਿਹਾ ਪਸੰਦ ਹੈ, ਪਤਾ ਨਹੀਂ ਕਿਉਂ ਮੇਰੀ ਆਦਤ ਹੈ ਇਹ। ਹੁਣ ਉਧਰ ਘਰੇ ਵੀ ਦਰਵਾਜ਼ੇ ਦਰਵੂਜ਼ੇ ਬੰਦ ਕਰਕੇ ਸਾਰੇ ਵੀ ਹਨੇਰਾ ਜਿਹਾ ਵਧੀਆ ਲੱਗਦਾ। ਮੈਂ ਇੱਧਰੋਂ ਨਹੀਂ, ਮੈਂ ਕਹਿੰਦੀ ਮੈਂ ਨਹੀਂ ਸੋਨੂੰ ਚਾਨਣ ਤੁਹਾਡੇ ਘਰੇ ਮੇਰਾ ਖੜਨ ਨੂੰ ਜੀ ਨਹੀਂ ਕਰਦਾ ਹੈਗਾ। ਹੁਣ ਦੇਖਦੇ ਆ ਪਰਦੇ ਵਾਲਾ ਕਿੱਦਣ ਆਉਂਦਾ ਤੇ ਫਿਰ ਪਰਦੇ ਲਾ ਕੇ ਜਾਊਗਾ, ਫਿਰ ਥੋੜਾ ਜਿਹਾ ਕਵਰ ਹੋਏਗਾ। ਬਾਕੀ ਸਮਾਨ ਵੀ ਘੱਟ ਹੈ, ਇਹਦੇ ਕਰਕੇ ਆਵਾਜ਼ ਬੜੀ ਗੂੰਜਦੀ। ਇੱਕ ਸੋਨੂੰ ਘਰੇ ਇਹ ਪ੍ਰੋਬਲਮ ਵੀ ਇੱਥੇ ਰੇਂਜ ਨਹੀਂ ਆਉਂਦੀ ਹੈਗੀ ਵਾਈਫਾਈ ਦੀ, ਤੇ ਅੱਜ ਸੋਨੂੰ ਕੇ ਵਾਈਫਾਈ ਵੀ ਲੱਗ ਰਿਹਾ ਤੇ ਦੇਖਾਂਗੇ ਫਿਰ ਕਿੰਨੀ ਕੁ ਰੇਂਜ ਆਉਂਦੀ, ਫਿਰ ਸੋਨੂੰ ਘਰੇ ਜ਼ਿਆਦਾ ਆਪਾਂ ਬੈਠਿਆ ਕਰਾਂਗੇ। ਔਰ ਸੈਕਿੰਡ ਕਿ ਜਨਾ ਵਿਹੜੇ ਦੇ ਵਿੱਚ ਖਲਾਰਾ ਬਹੁਤ ਪਿਆ, ਜਦੋਂ ਉਹ ਖਲਾਰਾ ਸਾਫ਼ ਹੋਏਗਾ ਫਿਰ ਵਿਹੜੇ 'ਚ ਮੰਜੀ ਮੰਜੀ ਡਾਹ ਕੇ ਬੈਠਿਆ ਕਰਾਂਗੇ, ਫਿਰ ਬੁਟੀਕ ਤੇ ਆਉਣਾ ਸੌਖਾ ਰਹੂਗਾ ਉੱਧਰੋਂ। ਹੁਣ ਮੈਂ ਬੁਟੀਕ ਨੂੰ ਲੋਕ ਲਾ ਕੇ ਚਾਬੀ ਹੱਥ 'ਚ ਫੜ ਰੱਖੀ ਆ, ਦੇਖੋ ਆਹ ਦੇਖੋ ਚਾਬੀ ਲੈ ਕੇ ਨਾਲ ਆ ਗਈ। ਤੇ ਅੱਜ ਬੁਟੀਕ ਤੇ ਕੋਈ ਵੀ ਨਹੀਂ ਆਇਆ, ਹਰਦੀਪ ਵੀ ਨਹੀਂ ਆਈ ਹੈਗੀ, ਤੇ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਹੈਗਾ। ਤੇ ਬਾਕੀ ਚੱਲਦੇ ਆ, ਕੰਮ ਬਹੁਤ ਜ਼ਿਆਦਾ ਹੋਇਆ ਪਿਆ ਏ ਤੇ ਜਾ ਕੇ ਕਰਦਾ। ਪਹਿਲਾਂ ਸੋਨੂੰ ਆ ਜੇ, ਨਹਾ ਕੇ ਨਿਕਲਿਆ ਬਾਹਰ, ਫਿਰ ਚੱਲਦੇ ਆ। ਤੇ ਮੈਂ ਵੀ ਕੰਘੀ ਕੁੰਘੀ ਕੀਤੀ ਨਹੀਂ ਹੈਗੀ। ਤੇ ਕੱਲ ਪਰਸੋਂ ਕੋਈ ਦੀਦੀ ਆਈ ਸੀ, ਉਹ ਕਹਿ ਰਹੇ, ਕਹਿੰਦੇ ਵੀ ਸਾਡੀਆਂ ਕੁੜੀਆਂ ਤੁਹਾਡੀਆਂ ਵੀਡੀਓ ਦੇਖਦੇ, ਤੇ ਉਹ ਕਹਿ ਰਹੇ ਵੀ ਅਮਨ ਦੀਦੀ ਨੂੰ ਪੁੱਛ ਕੇ ਆਓ, ਅਮਨ ਦੀਦੀ ਦੇ ਵਾਲਾਂ ਦੇ ਕੀ ਲਾਉਂਦੀ। ਮੈਂ ਕੁਝ ਨਹੀਂ ਲਾਉਂਦੀ ਹੈਗੀ। ਤੁਹਾਨੂੰ ਪਤਾ ਪਿੱਛੇ ਜੀ ਮੈਂ ਸਾਰੇ ਰਿਬੌਂਡਿੰਗ ਵੀ ਕਰਵਾਈ ਸੀ ਨਾ, ਸਮੂਥਨਿੰਗ ਵਗੈਰਾ, ਤਾਂ ਮੇਰੇ ਕੋਲ ਕੇਅਰ ਨਹੀਂ ਹੁੰਦੀ ਹੈਗੀ। ਸ਼ੁਰੂ ਤੋਂ ਹੀ ਮੇਰੀ ਆਦਤ ਹੈ, ਮੈਂ ਤਾਂ ਬਸ ਇੱਦਾਂ ਜੂੜਾ ਕਰਕੇ ਖੁਸ਼ ਹਾਂ, ਕੰਘੀ ਹੋਵੇ ਚਾਹੇ ਨਾ ਹੋਵੇ। ਜਿੰਨੀ ਚੀਜ਼ ਦੀ ਕਿਸੇ ਦੀ ਕੇਅਰ ਕਰਾਂਗੇ ਨਾ, ਉਨਾ ਹੀ ਖਰਾਬ ਹੁੰਦਾ ਕੰਮ। ਇਸ ਕਰਕੇ ਕੇਅਰ ਕਰਨੀ ਛੱਡ ਦਿਓ, ਖਾਸ ਕਰਕੇ ਆਪਣੇ ਵਾਲਾਂ ਦੀ। ਫੇਸ ਦੀ ਤਾਂ ਕਰੋ ਜਿਹੜੇ ਕਰਦੇ ਨੇ ਨਾ, ਸਕਿਨ ਕੇਅਰ ਵਗੈਰਾ ਕਰਦੇ। ਆਪਾਂ ਤਾਂ ਕੁਝ ਨਹੀਂ ਕਰਦੇ ਹੈਗੇ, ਆਪਾਂ ਸਿੰਪਲ ਮੋਇਸਚਰਾਈਜ਼ਰ ਲਗਾਇਆ ਤੇ ਗੱਲ ਖਤਮ। ਕਦੀ ਕਿਤੇ ਜਾਣਾ ਪਾਰਟੀ ਵਿਆਹ ਸ਼ਾਦੀ ਤੇ ਤਾਂ, ਅਦਰਵਾਈਜ਼ ਮੇਕਅਪ ਕਰਨੀ ਤਾਂ ਮੈਂ ਬਹੁਤ ਘੱਟ ਕਰਕੇ ਰਾਜੀ। ਉਹ ਵੀ ਮੈਨੂੰ ਲੱਗਦਾ ਜਦੋਂ ਮੇਕਅਪ ਕੀਤਾ ਤਾਂ ਮੇਰੇ ਮੂੰਹ ਤੇ ਨਾ ਕੁਝ ਭਾਰ ਚੜਿਆ ਪਿਆ ਏ। ਮੈਂ ਬਹੁਤ ਘੱਟ ਪਸੰਦ ਕਰਦੀ ਮੇਕਅਪ ਕਰਨਾ ਵੀ। ਤੇ ਚਲੋ ਜੀ, ਹੁਣ ਸੋਨੂੰ ਆਉਂਦੀ, ਫਿਰ ਆਪਾਂ ਉਧਰ ਚੱਲਦੇ ਹਾਂ ਬੁਟੀਕ 'ਚ, ਦੇਖਦੇ ਹਾਂ ਸੂਟਾਂ ਜਿਹੜੀਆਂ ਵੀਡੀਓ ਨੇ ਉਹ ਵੀ ਅਪਲੋਡ ਕਰਨ ਵਾਲੀ ਪਈਆਂ, ਐਡਿਟ ਕਰਨ ਵਾਲੀ ਪਈਆਂ, ਕੁਝ ਲਾਈਵ ਹੋਣਾ, ਸੋਨੂੰ ਕਹਿੰਦੀ ਲਾਈਵ ਵੀ ਹੁੰਦੇ ਆ। ਤੇ ਕੱਲ ਪਰਸੋਂ ਬਹੁਤ ਸਾਰਾ ਇੱਕ ਕਮੈਂਟ ਬਾਰ-ਬਾਰ ਆ ਰਿਹਾ ਸੀ, ਤੁਸੀਂ ਦੱਸੋ ਤੁਹਾਡੇ ਕੋਲ ਜਿਹੜਾ ਤੁਸੀਂ ਗੋਲਡ ਪਾਇਆ, ਸਾਰੀਆਂ ਭੈਣਾਂ ਨੇ ਓਰੀਜਨਲ ਪਾਇਆ, ਡੁਪਲੀਕੇਟ ਪਾਇਆ। ਦੇਖੋ ਇਹ ਚੀਜ਼ਾਂ ਦੱਸਣ ਵਾਲੀਆਂ ਨਹੀਂ ਹੁੰਦੀਆਂ ਨਾ ਵੀ ਸਾਡੇ ਕੋਲ ਗੋਲਡ ਓਰੀਜਨਲ ਹੈ ਕਿ ਡੁਪਲੀਕੇਟ ਹੈ। ਨਾਲੇ ਸਾਨੂੰ ਕੋਈ ਬਹੁਤਾ ਸ਼ੌਂਕ ਨਹੀਂ ਹੈਗਾ ਪਾਉਣ ਦਾ, ਤੇ ਕਈ ਵਾਰ ਮਜਬੂਰੀ 'ਚ ਪਾਉਣਾ ਪੈਂਦਾ ਹਨਾ, ਤੇ ਸ਼ੌਂਕ ਨਹੀਂ ਹੈਗਾ ਸਾਨੂੰ ਸ਼ੁਰੂ ਤੋਂ ਹੀ, ਪਹਿਲੇ ਦਿਨ ਤੋਂ ਹੀ ਕੋਈ ਮੇਕਅਪ ਦਾ ਸ਼ੌਂਕ ਨਹੀਂ, ਕੋਈ ਸਾਨੂੰ ਨੇਲ ਪੇਂਟ ਦਾ ਸ਼ੌਂਕ ਨਹੀਂ, ਤੇ ਕੋਈ ਸਾਨੂੰ ਗੋਲਡ ਗਾਲਡ ਦਾ ਕੋਈ ਸ਼ੌਂਕ ਨਹੀਂ ਹੈਗਾ। ਤੁਸੀਂ ਦੇਖਿਆ ਹੋਣਾ ਮੇਰੇ ਕੰਨਾਂ 'ਚ ਜੇ ਇੱਕ ਵਾਰ ਲੱਥ ਗਏ ਤਾਂ ਨਹੀਂ ਪਤਾ ਸਾਲ ਹੀ ਲੰਘ ਜੇ ਮੈਂ ਕੰਨਾਂ 'ਚ ਕੁਛ ਪਾਵਾਂ ਹੀ ਨਾ, ਤੇ ਜੇ ਮੇਰੇ ਹੱਥਾਂ 'ਚੋਂ ਇੱਕ ਵਾਰੀ ਚੂੜੇ ਜਿਹੜੇ ਲੱਥ ਗਿਆ ਤਾਂ ਕਿੰਨਾ ਟਾਈਮ ਲੰਘ ਜਾਂਦਾ। ਪਰ ਜਦੋਂ ਕਿਤੇ ਆਉਣਾ ਜਾਣਾ ਪੈਂਦਾ ਫਿਰ ਮਾੜਾ ਮੋਟਾ ਪਾਉਂਦੇ, ਅਦਰਵਾਈਜ਼ ਨਹੀਂ। ਠੀਕ ਹੈ ਜੀ। ਤੇ ਤੁਸੀਂ ਕਮੈਂਟਾਂ 'ਚ ਨਾ ਲੜੀ ਜਾਓ ਸਾਰੇ ਜਾਣੇ ਆਪਸ 'ਚ, ਪਿਆਰ ਨਾਲ ਰਿਹਾ ਕਰੋ ਸਾਰੇ ਜਾਣੇ, ਠੀਕ ਹੈ ਨਾ। ਲਓ ਜੀ, ਹੁਣ ਤੁਹਾਨੂੰ ਨਵੇਂ ਵਲੌਗ ਨਾਲ ਮਿਲਦੇ ਹਾਂ। ਅੱਜ ਦਾ ਵਲੌਗ the and ਇੱਥੇ ਕਰਦੇ ਹਾਂ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। Bye bye, take care.